ਬ੍ਰਾਹਮਣ ਸਭਾ ਸਮਾਣਾ ਵੱਲੋਂ ਅੱਜ ਪਰਸ਼ੂਰਾਮ ਜਨਮ ਮਹੋਤਸਵ ਮਨਾਇਆ ਗਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਉਸ ਦੀਆਂ ਕੁਝ ਝਲਕੀਆਂ।
ਮਾਨ ਕਰਦੇ ਹੋਏ ਜੀ ਸਾਹਿਬ ਆਪਣੀ ਟੀਮ ਦੇ ਨਾਲ ਪਹੁੰਚੇ ਨੇ। ਬ੍ਰਾਹਮਣ ਸਭਾ ਸਮਾਣਾ ਜੋਸ਼ੀ ਜੀ, ਬ੍ਰਾਹਮਣ ਸਭਾ ਸਮਾਣਾ ਦੇ ਸਮੂਹ ਸਦੱਸਿਆ ਹੈ, ਆਪ ਸਭ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਔਰ ਪਰਮਪਿਤਾ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਆਈ ਹੋਈ ਸੰਗਤਾਂ ਦੀ ਮਨ ਦੀ ਮੁਰਾਦਾਂ ਪੂਰੀਆਂ ਕਰਨ, ਜਿਹੜੇ ਵੀ ਮਨ ਦੇ ਭਾਵ ਨਾਲ ਇੱਥੇ ਪਹੁੰਚੇ ਨੇ। ਸਾਡੇ ਵਿੱਚ ਪਹੁੰਚਣ ਵਾਲੇ ਸਹਾਰਾ ਕਲੱਬ ਦੇ ਸਮੂਹ ਮੈਂਬਰ ਸਾਹਿਬਾਨ, ਅਨਾਥ ਗਊਸ਼ਾਲਾ ਤੋਂ ਪਹੁੰਚੇ ਨੇ ਸੰਜੇ ਮੰਤਰੀ ਜੀ, ਦਵਿੰਦਰ ਜੀ, ਭਾਰਤ ਕੇ ਸੰਤੋਂ ਕੀ। ਸੋ ਸਾਡੇ ਵਿੱਚ ਨਾਰਾਇਣਪੁਰ ਹੈ। ਸੋ ਆਓ ਆਪਾਂ ਸੰਤਾਂ ਦੇ ਦਰਸ਼ਨ ਕਰੀਏ ਤੇ ਨਾਲ ਉਸ ਨੂੰ ਸੁਣੀਏ ਤਾਂ ਆਪਣਾ ਜੀਵਨ ਸਫਲ ਹੋ ਜਾਏਗਾ। ਭਗਵਾਨ ਪਰਸ਼ੂਰਾਮ ਜੀ ਦਾ ਜਨਮ ਉਤਸਵ ਬਹੁਤ ਹੀ ਸ਼ਰਧਾ ਦੇ ਨਾਲ ਮਨਾਉਂਦੇ।
ਮੈਂ ਸਵਾਗਤ ਕਰੂੰਗਾ ਸਾਡੇ ਜੀਵਨ ਜੀ ਐਕਸ ਪ੍ਰਧਾਨ।
ਪਾਕਿਸਤਾਨ ਤੋਂ ਅੱਤਵਾਦੀ ਆਉਂਦੇ ਆ, ਸਾਡੀ ਸਭ ਤੋਂ ਵੱਡੀ ਰਿਹਾਇਸ਼ਗਾਹ ਤੇ ਸਾਡੇ ਅਠਾਈ ਭਾਰਤੀਆਂ ਨੂੰ ਮਾਰ ਕੇ ਚਲੇ ਜਾਂਦੇ ਆ। ਸਾਰੇ ਹਿੰਦੁਸਤਾਨ ਦੇ ਵਿੱਚ ਕੀ, ਸਾਰੀ ਦੁਨੀਆ ਦੇ ਵਿੱਚ ਸ਼ੋਕ ਦੀ ਲਹਿਰ ਹੈ। ਇੰਨਾ ਬੇਖੌਫ ਇਹ ਜਿਹੜਾ ਅੱਤਵਾਦ ਹੈ ਚੱਲ ਰਿਹਾ ਹੈ। ਔਰ ਦੋ ਢਾਈ ਘੰਟੇ ਇਹ ਐਡਾ ਵੱਡਾ ਕਾਂਡ ਉੱਥੇ ਹੁੰਦਾ ਹੈ, ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੁੰਦੀ। ਧਰਮ ਵੀ ਪੁੱਛਿਆ ਜਾਂਦਾ, ਨਾਮ ਵੀ ਪੁੱਛਿਆ ਜਾਂਦਾ, ਬੇਖੌਫ ਹੋ ਕੇ ਉਹ ਸਾਡੇ ਅਠਾਈ ਭਾਰਤੀਆਂ ਨੂੰ ਮਾਰ ਕੇ ਵਾਪਸ ਚਲੇ ਜਾਂਦੇ। ਸੋ ਅੱਜ ਸਾਨੂੰ ਜ਼ਰੂਰਤ ਹੈ ਕਿ ਸ਼੍ਰੀ ਪਰਸ਼ੂਰਾਮ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਆਸ਼ੀਰਵਾਦ ਦੇਣ ਕਿ ਅਸੀਂ ਇਸ ਤਰ੍ਹਾਂ ਦੀਆਂ ਤਾਕਤਾਂ ਨੂੰ ਖਤਮ ਕਰ ਸਕੀਏ। ਹਿੰਦੁਸਤਾਨ ਇੱਕ ਸ਼ਾਂਤੀਪੂਰਵਕ ਦੇਸ਼ ਹੈ। ਅਸੀਂ ਸਾਰੇ ਭਾਈਚਾਰੇ ਦੇ ਲੋਕ ਇਕੱਠੇ ਹੋ ਕੇ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਹੈ। ਸੋ ਅੱਜ ਜ਼ਰੂਰਤ ਹੈ ਉਹਨਾਂ ਦੇ ਆਸ਼ੀਰਵਾਦ ਦੀ। ਅੱਜ ਉਹ ਆਸ਼ੀਰਵਾਦ ਦੇਣ ਕਿ ਉਹਨਾਂ ਦੀ ਤਰ੍ਹਾਂ ਹੀ ਇਹਨਾਂ ਤਾਕਤਾਂ ਦਾ ਅਸੀਂ ਖਾਤਮਾ ਕਰ ਸਕੀਏ ਤੇ ਸ਼ਾਂਤੀ ਦੇ ਨਾਲ ਆਪਣੇ ਜੀਵਨ ਦਾ ਵਹਾਅ ਕਰ ਸਕੀਏ। ਮੈਂ ਬਹੁਤ ਰਿਣੀ ਹੈ, ਧੰਨਵਾਦ ਹੈ ਬ੍ਰਾਹਮਣ ਸਭਾ ਦੇ ਪ੍ਰਧਾਨ ਜੋਸ਼ੀ ਜੀ ਦਾ, ਧਰਮਪਾਲ ਜੋਸ਼ੀ ਜੀ ਦਾ, ਸਾਰੀ ਬ੍ਰਾਹਮਣ ਸਭਾ ਦਾ ਬੁਲਾ ਕੇ ਬੜਾ ਮਾਣ ਬਖਸ਼ਿਆ, ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਚਰਨਾਂ ਦੇ ਵਿੱਚ ਮੈਂ ਪ੍ਰਾਰਥਨਾ ਕਰਾਂਗਾ ਕਿ ਤੁਹਾਨੂੰ ਸਾਰਿਆਂ ਨੂੰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਹੋਵੇ, ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਖੇੜੇ ਬਣੇ ਰਹਿਣ, ਸਮਾਣਾ ਤਰੱਕੀ ਕਰੇ। ਜਿੰਨੇ ਵੀ ਸਾਡੇ ਮਹਾਂਪੁਰਸ਼ ਹੈ, ਅਸੀਂ ਇਕੱਠੇ ਹੋ ਕੇ ਇਸ ਤਰ੍ਹਾਂ ਹੀ ਉਹਨਾਂ ਦਾ ਜਿਹੜੇ ਗੁਰਪੁਰਬ ਨੇ, ਜਿਹੜੇ ਇਤਿਹਾਸਕ ਦਿਨ ਨੇ, ਅਸੀਂ ਇਕੱਠੇ ਹੋ ਕੇ ਮਨਾਉਂਦੇ ਰਹੀਏ ਤੇ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਪਰਸ਼ੂਰਾਮ।
ਸ਼ਰਮਾ ਜੀ, ਜੋ ਸਾਡੇ ਬ੍ਰਾਹਮਣ ਸਭਾ ਦੇ ਥੰਮ ਨੇ।
ਅੱਧੇ ਇੱਧਰ ਆ ਜਾਓ।
ਸਾਡੇ ਰਾਸ਼ਟਰੀ ਸਵੈਮ ਸੇਵਕ ਦੇ ਮੈਂਬਰ ਸਾਹਿਬਾਨ ਚਮਨ ਲਾਲ ਜੀ, ਰੋਹਿਤ ਜੋਲੀ ਜੀ, ਹਰਿਆਣਾ ਜੀ, ਨਵੀਨ ਜੀ ਇੱਥੇ ਪਹੁੰਚੇ ਨੇ, ਧੰਨਵਾਦ।